ਇਹ ਇੱਕ ਮਿੰਟ ਗੱਲ ਸੁਣੋ ਲਿਆ, ਇਹ ਤੁਹਾਡੇ ਦਿਮਾਗ ਦੇ ਵਿੱਚ ਜਿਹੜੀ ਪੂਰੀ ਗੱਲ ਪਾਈ ਗਈ, ਇਸ ਕਰਕੇ ਮੈਨੂੰ ਇਹ ਲੱਗਿਆ ਤਾਂ ਮੈਂ ਤੁਹਾਡੀ ਇਹ ਆਵਾਜ਼ ਉਠਾਈ। ਆਵਾਜ਼ ਉਠਾਉਣ ਦੇ ਵਿੱਚ ਅੱਜ ਤੱਕ ਕੋਈ ਵੀ, ਮੈਂ ਗੁਰੂ ਘਰ ਦੇ ਵਿੱਚ ਖੜਾ, ਕਰੋੜਾਂ ਰੁਪਈਆਂ ਦੀਆਂ ਇਹਨਾਂ ਨੇ ਆਫਰਾਂ ਮੈਨੂੰ ਏਜੰਟਾਂ ਨੇ ਭੇਜੀਆਂ, ਕਰੋੜਾਂ ਲੱਖਾਂ ਦੀਆਂ, ਕਿਉਂਕਿ ਕਮਾਈ ਵਾਲੀ ਵੱਡੀ ਆ, ਕਮਾਈ ਬਹੁਤ ਵੱਡੀ ਆ। ਗੁਰੂ ਘਰ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ, ਜਾਂ ਕਿਸੇ ਤੋਂ ਜਿਹਦੇ ਅੱਜ ਤੱਕ ਪੈਸੇ ਦਵਾਏ ਨੇ ਉਹ ਤੋਂ ਪੰਜ ਰੁਪਏ ਲੈਤੇ ਹੋਣ, ਜਾਂ ਕਿਸੇ ਏਜੰਟ ਤੋਂ ਲੈਤੇ ਹੋਣ, ਅੱਜ ਤੱਕ ਕਿਸੇ ਪ੍ਰਕਾਰ ਦਾ ਸਮਝੌਤਾ ਕੀਤਾ ਹੋਵੇ। ਲਗਾਤਾਰ ਇੰਨਾ ਲੰਮਾ ਸਮਾਂ ਬੋਲਣਾ ਬਹੁਤ ਔਖੀ ਗੱਲ ਹੈ। ਇਹ ਹਰ ਇੱਕ ਦੇ ਘਰੇ ਕਿਸੇ ਦੇ ਜਾਏ, ਜੇ ਕੋਈ ਮਾੜਾ ਜਿਹਾ ਬੰਦਾ ਗੱਲ ਬੋਲ ਦੇਣਾ, ਉਹਦੇ ਕਿਤੇ ਘਰੇ ਗੱਡੀ ਲਿਜਾਏ ਖੜਾ ਦਿੰਦੇ ਨੇਗੇ, ਕਿਸੇ ਦੇ ਘਰੇ ਜਾ ਕੇ ਐ ਮੂਹਰੇ ਪੈਸੇ ਸੁੱਟ ਦਿੰਦੇ ਨੇਗੇ। ਅੱਜ ਲੋਕਾਂ ਦੇ ਵਿੱਚ ਕਈ ਲੋਕਾਂ ਨੇ, ਕਈ ਵੱਡੇ ਇਹਦੇ ਵਿੱਚ ਆਗੂ ਵੀ ਬੋਲਣ ਲੱਗੇ ਇਸ ਗੱਲ ਨੂੰ, ਪਰ ਉਹ ਥੋੜਾ ਜਿਹਾ ਸਮਾਂ ਬੋਲ ਕੇ ਚੁੱਪ ਕਰ ਜਾਂਦੇ ਨੇ। ਮੈਂ ਅੱਜ ਲੋਕਾਂ ਦੇ ਕਚਹਿਰੀ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ ਵੀ ਮੇਰਾ ਇਹ ਮੁੱਦਾ ਵੀ ਇਹ ਪੰਜਾਬ ਦੇ ਵਿੱਚ ਇਹ ਕਿਵੇਂ ਲੋਕਾਂ ਨੂੰ ਬਚਾਇਆ ਜਾਵੇ, ਕਿਵੇਂ ਲੋਕ ਸਾਡੇ ਜਿਹੜੇ ਅੱਜ ਲੱਖਾਂ ਰੁਪਈਆ ਕਰੋੜਾਂ ਰੁਪਈਆ ਠੱਗੀ ਦਾ ਸ਼ਿਕਾਰ ਹੋਈ ਜਾਂਦੇ ਨੇ, ਪ੍ਰਵਾਸ ਸਾਡੇ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ, ਕਿਵੇਂ ਲੋਕਾਂ ਨੂੰ ਬਚਾਇਆ ਜਾਵੇ। ਮੇਰਾ ਮਕਸਦ ਇਹ ਅੱਜ ਤੁਸੀਂ ਜਿੰਨੇ ਵੀ ਇੱਥੇ ਮੀਡੀਆ ਵਾਲੇ ਖੜੇ ਹੋ, ਦੇਖੋ ਇਹ ਸਾਰੀਆਂ ਸਰਕਾਰਾਂ ਨੇ ਪਹਿਲਾਂ ਜਿਹੜੀਆਂ ਰਹਿੰਦੀਆਂ ਸਰਕਾਰਾਂ ਨੇ ਇਹ ਕੰਮ ਚਲਾਇਆ ਹੋਇਆ ਸੀਗਾ, ਕਿਉਂਕਿ ਦੇਖੋ ਸਰਕਾਰਾਂ ਤੋਂ ਬਿਨਾਂ ਤਾਂ ਐਡਾ ਵੱਡਾ ਕੋਈ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਿ ਮਾਫੀਆ ਚੱਲਦਾ ਨਹੀਂਗਾ, ਚੱਲਦਾ ਤਾਂ ਸਰਕਾਰ ਨਾਲ ਹੀ ਹੈ, ਵਿੱਚ ਸਰਕਾਰਾਂ ਦੇ ਜਿਹੜੇ ਲੀਡਰਾਂ ਦੇ ਹੱਥ ਉਹਨਾਂ ਦੇ ਕਰਕੇ ਜਿਹੜਾ ਇਹ ਐਡਾ ਵੱਡੀਆਂ ਠੱਗੀਆਂ ਹੋਈਆਂ ਨੇਗੀਆਂ। ਹੁਣ ਇਹ ਰੁਦਰਾਕਸ਼ ਗਰੁੱਪ ਦੀ ਤੁਹਾਨੂੰ ਮੈਂ ਗੱਲ ਦੱਸਦਾ, ਜਿਹੜੇ ਇੱਕ ਪਹਿਲਾਂ ਸਭ ਤੋਂ ਪਹਿਲਾਂ ਰੁਦਰਾਕਸ਼ ਗਰੁੱਪ ਦੀ ਗੱਲ ਦੱਸਦਾ, ਇਹ ਤੇ ਆਪਾਂ ਗੱਲਬਾਤ ਕਰਦੇ ਹਾਂ। ਇਹਨੂੰ ਲਗਾਤਾਰ ਮੈਨੂੰ ਲੱਗਦਾ ਇਹ ਤੋਂ ਮੈਂ ਘੱਟੋ ਘੱਟ ਨਹੀਂ ਨਹੀਂ ਕਰਦੇ ਚਾਲੀ ਪੰਜਾਹ ਕਰੋੜ ਰੁਪਇਆ ਇਕੱਲੇ ਇਸੇ ਤੋਂ ਕਢਾਊਗਾ। ਤੁਸੀਂ ਦੇਖੋ ਸੱਠ ਸੱਠ ਲੱਖ ਦੀਆਂ ਵੀਡੀਓ ਪਾਈਆਂ ਨੇ ਉਹਨਾਂ ਤੋਂ ਕਢਾਈਆਂ ਹੋਈਆਂ। ਪਰ ਇਹ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਵੀ ਸਾਡੇ ਖਿਲਾਫ ਤੂੰ ਜਦੋਂ ਤੂੰ ਫੋਨ ਕਰੇਂਗਾ ਉਦੋਂ ਅਸੀਂ ਪੈਸੇ ਵਾਪਸ ਕਰ ਦਾਂਗੇ। ਪਿਛਲੇ ਦੋ ਤਿੰਨ ਮਹੀਨੇ ਤੋਂ ਉਹਨਾਂ ਨੇ ਹੀ ਕਰਿਆ, ਜਦੋਂ ਮੈਂ ਕਰਦਾ ਫੋਨ ਇਹ ਪੈਸੇ ਪਾ ਦਿੰਦੇ। ਇਹਨਾਂ ਦਾ ਕੰਮ ਕੀ ਸੀਗਾ? ਇਹਨਾਂ ਨੇ ਪੂਰੀ ਐਨ ਵੱਡੀਆਂ ਵੱਡੀਆਂ ਐਡਾਂ, ਵੱਡੀਆਂ ਵੱਡੀਆਂ ਮਸ਼ਹੂਰੀਆਂ ਲਾਈਆਂ, ਪੰਜਾਬ ਛੱਡੋ ਹਰਿਆਣਾ, ਰਾਜਸਥਾਨ, ਯੂਪੀ, ਹਿਮਾਚਲ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕਾਂ ਨੇ ਇਹਨਾਂ ਨੇ ਠੱਗੀ ਮਾਰੀ ਆ। ਕਰੋੜਾਂ ਰੁਪਈਏ ਦਾ ਕੰਮ ਹੈ ਇਹਨਾਂ ਦੇ। ਘੱਟੋ ਘੱਟ ਜਿਹੜੇ ਥੱਲੇ ਰੱਖੇ ਹੋਏ ਬੰਦੇ ਨੇਗੇ, ਸੌ ਡੇਢ ਸੌ ਬੰਦਾ ਤਾਂ ਇਹਨਾਂ ਦਾ ਜਿਹੜਾ ਲੋਕਾਂ ਨੂੰ ਡੀਲ ਕਰਦਾ ਉਹੀ ਹੈ ਇਹਨਾਂ ਦਾ ਥੱਲੇ ਰੱਖਿਆ, ਵੱਧ ਭਾਵੇਂ ਹੋਵੇ ਦੋ ਢਾਈ ਸੌ ਬੰਦਾ। ਦੇਖੋ ਇੰਨਾ ਲੰਮਾ ਸਮਾਂ, ਇੰਨੇ ਲੰਮੇ ਸਮੇਂ ਦੇ ਲੋਕਾਂ ਨੇ ਦਰਖਾਸਤਾਂ ਦੇ ਰਹੇ ਨੇ, ਇੰਨੇ ਲੰਮੇ ਸਮੇਂ ਦੇ ਉਹਨਾਂ ਉੱਪਰ ਪਰਚੇ ਲੋਕ ਕਰਾਉਣ ਨੂੰ ਕਿੰਨੇ ਕਿੰਨੇ ਸਮੇਂ ਦੇ ਲੋਕਾਂ ਨੇ ਤੁਸੀਂ ਦਰਖਾਸਤ ਦਿੱਤੀ ਉਹਨੇ ਦੱਸੋ ਬਾਈ, ਪਰ ਕਾਰਵਾਈ ਕਿਤੇ ਜਾ ਕੇ ਹੁਣ ਮਾੜੀ ਮੋਟੀ ਹੁੰਦੀ ਹੈ। ਇੰਨਾ ਲੰਮਾ ਸਮਾਂ ਚੱਲਣਾ ਇਹ ਬਹੁਤ ਵੱਡਾ ਸਵਾਲ ਆ ਵੀ ਇੰਨਾ ਲੰਮਾ ਸਮਾਂ ਠੱਗੀ ਦਾ ਬਣਜ ਚੱਲਣਾ। ਜਿਹੜਾ ਇਹ ਮੇਰੇ ਕੋਲੇ ਗਿਆ, ਤੁਸੀਂ ਇੱਥੇ ਅਨੇਕਾਂ ਮਿਲਦਾ ਮੇਰੇ ਕੋਲੇ ਘਰੇ ਨੰਬਰ ਲਿਖੇ ਪਏ ਨੇ ਇਹਨਾਂ ਦੇ ਜਿਨ੍ਹਾਂ ਤੋਂ ਲੋਕਾਂ ਦੇ ਪੈਸੇ ਕਢਵਾਏ ਨੇਗੇ, ਪਰ ਇੰਨਾ ਲੰਮਾ ਸਮਾਂ ਲੋਕ ਸਰਕਾਰ ਦੇ ਲੀਡਰਾਂ ਦੇ ਤਰਲੇ ਕੱਢਦੇ ਰਹੇ, ਇੰਨਾ ਲੰਮਾ ਸਮਾਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਉਹ ਵੀ ਕਾਰਵਾਈ ਚੱਕੋ ਪਰਚਾ ਪਾਤਾ ਕੋਈ ਉਹਦੇ ਵਿੱਚ, ਕੋਈ ਕੋਈ ਕੀ ਹੋਇਆ ਇਹਦੇ ਵਿੱਚ ਪਰਚਾ ਪਾਉਣ ਨੂੰ? ਪਰਚਾ ਪਾਉਣ ਨਾਲ ਕੀ ਸਾਨੂੰ ਦੱਸੋ ਵੀ ਕੀ ਤੁਸੀਂ ਸਾਨੂੰ ਇਸ ਚੀਜ਼ ਦੀ ਪ੍ਰਸ਼ਾਸਨ ਗਾਰੰਟੀ ਲੈਂਦਾ ਵੀ ਅਸੀਂ ਪੈਸੇ ਵਾਪਸ ਕਰਾ ਦਾਂਗੇ? ਇਸ ਕਰਕੇ ਇਹ ਇਕੱਲੇ ਇਹ ਨਹੀਂ ਹੈਗੇ, ਇਹ ਮੋਹਾਲੀ ਮੋਹਾਲੀ ਦੇ ਵਿੱਚ ਦਸ ਪੰਦਰਾਂ ਹਜ਼ਾਰ ਬੰਦਾ ਬੈਠਾ ਇੱਥੇ ਕਰਕੇ ਤਿਆਰ ਉੱਥੇ ਰਜਿਸਟਰਡ ਕੋਈ ਮਾੜਾ ਜਿਹਾ ਕਰਾ ਕੇ ਕਾਲਜ ਕੈਨੇਡਾ 'ਚ ਕਿਤੇ ਬਾਹਰ, ਦੇਖੋ ਜੀ ਸਟੱਡੀ ਵੀਜ਼ਾ ਸਭ ਤੋਂ ਵੱਧ ਫੀਸ ਦੇ ਨਾਂ ਤੇ ਠੱਗੀਆਂ ਮਾਰੀਆਂ ਜਾਂਦੀਆਂ ਨੇ। ਉੱਥੇ ਪ੍ਰਾਈਵੇਟ ਕਾਲਜ ਕਹਿ ਕੇ ਸਰਕਾਰੀ ਕਾਲਜ ਦਿੰਦੇ, ਉੱਥੇ ਪ੍ਰਾਈਵੇਟ ਕਾਲਜ ਨੇ। ਉੱਥੇ ਤੁਹਾਨੂੰ ਪਤਾ ਪ੍ਰਾਈਵੇਟ ਕਾਲਜ ਇਹਨਾਂ ਦੇ ਆਪਦੇ ਨੇ, ਸਟੂਡੈਂਟ ਉੱਥੇ ਧੱਕੇ ਖਾਈ ਜਾਂਦੇ ਨੇਗੇ। ਕੈਨੇਡਾ ਦੇ ਵਿੱਚ ਵੀ ਕਿੰਨੇ ਨੌਜਵਾਨਾਂ ਨੇ ਧਰਨਾ ਲਾ ਕੇ ਰੱਖਿਆ, ਕਿੰਨੇ ਨੌਜਵਾਨਾਂ ਨੇ ਧਰਨਾ ਲਾ ਕੇ ਰੱਖਿਆ। ਕੈਨੇਡਾ ਦੀ ਸਰਕਾਰ ਨੇ ਕਿਹਾ, ਕਿੱਡੀਆਂ ਵੱਡੀਆਂ ਜਿਹੜੀਆਂ ਕਿ ਅੰਬੈਸੀਆਂ ਨੇ ਗੱਲ ਕਹੀ ਕਿ ਪੰਜਾਬ ਸਰਕਾਰ ਸੁੱਤੀ ਪਈ ਆ, ਕੋਈ ਸਰਕਾਰ ਇਹਨਾਂ ਉੱਪਰ ਸਖਤ ਐਕਸ਼ਨ ਕਰੇ। ਕੈਨੇਡਾ ਦੀ ਅੰਬੈਸੀ ਨੇ ਕਿੰਨੇ ਵਾਰੀ ਨੋਟਿਸ ਕੱਢਿਆ ਪੰਜਾਬ ਗਵਰਨਮੈਂਟ ਨੂੰ, ਪੰਜਾਬ ਸਰਕਾਰ ਨੂੰ, ਪੁਲਿਸ ਨੂੰ, ਡੀਜੀਪੀ ਨੂੰ ਕੱਢਿਆ, ਪਰ ਕੀ ਕਾਰਵਾਈ ਹੋਈ ਹੈ? ਉਹਨੇ ਦੇ ਉਹਨੇ ਠੱਗੇ ਬੈਠੇ ਨੇਗੇ। ਇਹ ਰੌਲਾ ਪਾਉਣ ਦੇ ਨਾਲ ਕਈ ਕਹਿੰਦੇ ਨੇ ਵੀ ਰੌਲਾ ਪਾਉਣ ਦੇ ਨਾਲ ਕੀ ਹੋ ਗਿਆ। ਕਿੰਨੇ ਤਾਂ ਇਹਨਾਂ ਦੇ ਵਿੱਚੋਂ ਫਰੋਡੀ ਏਜੰਟ ਮੈਂ ਭਜਾ ਤੇ ਜਿਹੜੇ ਕਿ ਝੋਲਾ ਚੱਕ ਮਹਿਕਮਾ ਸੀਗਾ। ਤੇ ਅੱਜ ਜਿਹੜਾ ਕਹਿੰਦੇ ਨੇ ਨਾ, ਸਰਕਾਰ ਕਹਿੰਦੀ ਹੈ ਦੇਖੋ ਕਾਲਜਾਂ 'ਚ ਐਡਮਿਸ਼ਨਾਂ, ਸਕੂਲਾਂ ਦੇ ਵਿੱਚ ਐਡਮਿਸ਼ਨਾਂ, ਇਹ ਬਹੁਤ ਲੰਮਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਹੁਣ ਕਿਤੇ ਕਾਲਜਾਂ 'ਚ ਜਾ ਕੇ ਐਡਮਿਸ਼ਨਾਂ ਸ਼ੁਰੂ ਹੋਣੀਆਂ ਹੋਈਆਂ ਨੇ। ਸਾਡੀਆਂ ਯੂਨੀਵਰਸਿਟੀਆਂ ਖਤਮ ਹੋ ਗਈਆਂ, ਸਾਡੇ ਕਾਲਜ ਖਤਮ ਹੋ ਗਏ, ਟੌਪ ਦੇ ਤਿੰਨੇ ਚਾਰ ਯੂਨੀਵਰਸਿਟੀਆਂ ਸਾਡੇ ਘਾਟੇ ਚੱਲੀ ਜਾਂਦੀਆਂ ਨੇਗੀਆਂ। ਮੈਨੂੰ ਇਸ ਚੀਜ਼ ਦਾ ਸਵਾਲ ਦਾ ਜਵਾਬ ਦਿਓ, ਕਿੰਨੀਆਂ ਯੂਨੀਵਰਸਿਟੀਆਂ ਘਾਟੇ ਚੱਲੀ ਜਾਂਦੇ ਨੇ? ਪੰਜਾਬ ਦੀ ਸਿੱਖਿਆ ਪ੍ਰਣਾਲੀ ਇਹਨਾਂ ਨੇ ਬਿਲਕੁਲ ਜਿਹੜੀ ਖਤਮ ਕਰਤੀ, ਬਿਲਕੁਲ। ਦਿਖਾ ਦਿਖਾ ਲੋਕਾਂ ਨੂੰ ਵੱਡੇ ਵੱਡੇ ਸੁਪਨੇ, ਦਿਖਾ ਦਿਖਾ ਐਡਾਂ। ਜਦੋਂ ਲੋਕ ਜਾਂਦੇ ਨੇ ਇਹਨਾਂ ਦੇ ਵੀਜ਼ਾ ਲਵਾਉਣ, ਉਹ ਤਾਂ ਚਾਹ ਪਾਣੀ ਪਿਆਉਂਦੇ ਨੇ, ਉਹ ਤਾਂ ਲਓ ਜੀ ਚਾਹ ਧਰਤੀ ਮੂਹਰੇ, ਉਹ ਤਾਂ ਬਰਫੀ ਧਰਤੀ, ਉਹ ਤਾਂ ਪਤਾ ਨਹੀਂ ਕੀ ਕੁਛ ਧਰਦੇ ਨੇ ਮੂਹਰੇ। ਜਦੋਂ ਲੋਕ ਕਹਿੰਦੇ ਨੇ, ਜਦੋਂ ਉਹਨਾਂ ਦਾ ਕੰਮ ਨਹੀਂ ਹੁੰਦਾ, ਵੀ ਲੋਕ ਕਹਿੰਦੇ ਵੀ ਸਾਡੀ ਭਾਈ ਫਾਈਲ ਨਹੀਂ ਲੱਗੀ, ਹੁਣ ਅਸੀਂ ਕਿੱਧਰ ਨੂੰ ਜਾਈਏ, ਫਿਰ ਮੂਹਰੋਂ ਬਾਊਂਸਰ ਖੜੇ ਕਰ ਦਿੰਦੇ ਨੇ, ਫਿਰ ਮੂਹਰੋਂ ਲਿਆ ਕੇ ਪੁਲਿਸ ਖੜੀ ਕਰ ਦਿੰਦੇ ਨੇ। ਆਹੀ ਕੰਮ ਹੁੰਦਾ ਨਾ। ਜਦੋਂ ਉਹ ਤਾਂ ਏਡੇ ਏਡੀਆਂ ਇੰਨੇ ਮਿੱਠੇ ਹੋਣਗੇ, ਦੇਖੋ ਜੀ ਤੁਹਾਨੂੰ ਚਾਰ ਦਿਨਾਂ 'ਚ ਬਾਹਰ ਭੇਜ ਦਾਂਗੇ, ਦਸ ਦਿਨਾਂ 'ਚ ਬਾਹਰ ਭੇਜ ਦਾਂਗੇ, ਮਹੀਨੇ 'ਚ ਬਾਹਰ ਭੇਜ ਦਾਂਗੇ, ਸਾਰੇ ਸਾਰੇ ਪਰਿਵਾਰ ਨੂੰ ਬਾਹਰ ਭੇਜ ਦਾਂਗੇ। ਰੁਦਰਾਕਸ਼ ਵਾਲਿਆਂ ਦਾ ਕੰਮ ਇਹੀ ਸੀਗਾ ਨਾ ਵੀ ਤੁਹਾਡੀ ਸਾਰੀ ਫੈਮਿਲੀ ਨੂੰ ਬਾਹਰ ਭੇਜਾਂਗੇ। ਇਹ ਜਿਹੜਾ ਕਿ ਕਈ ਮੈਨੂੰ ਸਰਕਾਰ, ਕਈ ਮੈਨੂੰ ਇਹ ਬੰਦੇ ਗੱਲੇ ਬੰਦੇ ਇਹ ਗੱਲ ਕਹਿੰਦੇ ਨੇ ਕਿ ਜਾਂ ਮੈਨੂੰ ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿੰਦਾ ਵੀ ਲੋਕ ਨਾ ਜਾਣ, ਇਹ ਕਿਹੜਾ ਲੋਕਾਂ ਨੂੰ ਘਰੇ ਸੱਦ ਕੇ ਲਿਆਉਂਦੇ ਨੇ। ਪਰ ਇੱਕ ਸ਼ੋਸ਼ਣ ਤਾਂ ਬਹੁਤ ਵੱਡਾ ਹੋ ਰਿਹਾ ਨਾ, ਇਹ ਸ਼ੋਸ਼ਣ ਤੇ ਤਾਂ ਕੋਈ ਨੱਥ ਨਹੀਂ ਨਾ ਪੈ ਰਹੀ। ਜਿਹੜਾ ਮੈਨੂੰ ਇਹ ਕਹਿੰਦੇ ਨੇ ਤੁਸੀਂ ਇਹਨਾਂ ਲੋਕਾਂ ਦੀ ਆਵਾਜ਼ ਉਠਾ ਰਹੇ ਹਾਂ, ਇਹ ਲੋਕ ਨਾ ਜਾਣ, ਥੱਲੇ ਕਮੈਂਟ ਵੀ ਮੈਂ ਪੜ੍ਹਦਾ ਹੁੰਦਾ, ਇਹ ਲੋਕ ਨਾ ਜਾਣ। ਮਸ਼ਹੂਰੀਆਂ ਦਿਖਾ ਕੇ ਐਡਾ ਵੱਡਾ ਝੂਠ ਬੋਲਣਾ ਤਾਂ ਫਿਰ ਝੂਠ ਬੋਲ ਬੋਲ ਜਿਵੇਂ ਮਰਜ਼ੀ ਠੱਗੀ ਜਾਓ। ਮੇਰੇ ਕੋਲੇ ਲੋਕ ਆਉਂਦੇ ਨੇਗੇ, ਮੈਂ ਜਿਵੇਂ ਮਰਜ਼ੀ ਝੂਠ ਬੋਲ ਬੋਲ ਠੱਗੀ ਜਾਵਾਂ। ਗੱਲ ਤਾਂ ਝੂਠ ਤੇ ਸੱਚ ਦੀ ਆ। ਝੂਠ ਕਿਉਂ ਬੋਲ ਰਹੇ ਨੇ? ਜਾਂ ਫਿਰ ਜਿੰਨੀ ਗੱਲ ਕਰੀਏ, ਜਿੰਨੀ ਕਮਿਟਮੈਂਟ ਕਰੀਏ, ਉਹਨਾਂ ਤੇ ਪੂਰੀ ਉਤਰਨ। ਸਵਾਲ ਤਾਂ ਇਸ ਚੀਜ਼ ਦਾ ਨਾ, ਇਹ ਲੋਕਾਂ ਦੇ ਨਾਲ ਸ਼ੋਸ਼ਣ ਆ, ਲੋਕਾਂ ਨੂੰ ਐਵੇਂ ਇਹ ਤਾਂ ਭੋਲੇ ਭਾਲੇ ਨਾਲ ਜਿੰਨਾ ਮਰਜ਼ੀ ਠੱਗ ਲਓ, ਫਿਰ ਇਹ ਤਾਂ ਫਿਰ ਨਸ਼ਾ ਹੀ ਵਿਕੀ ਜਾਣ ਦਾ, ਜਿਹੜਾ ਕੁਝ ਹੁੰਦਾ ਪੰਜਾਬ ਦੇ ਵਿੱਚ ਹੋਈ ਜਾਣ ਦੇ। ਫਿਰ ਜੇ ਆਪਾਂ ਇਹ ਚੀਜ਼ ਦਾ ਸ਼ੋਸ਼ਣ ਹੀ ਕਰਨਾ, ਸ਼ੋਸ਼ਣ ਜਿਹਦਾ ਮਰਜ਼ੀ ਕਰੀ ਚਲੋ, ਇਹ ਬਹੁਤ ਵੱਡਾ ਸ਼ੋਸ਼ਣ ਹੋਇਆ ਹੋਇਆ। ਇਸ ਕਰਕੇ ਮੇਰਾ ਮਕਸਦ ਇਹ ਆ ਕਿ ਲੰਮਾ ਸਮਾਂ ਰੌਲਾ ਪਾਉਣ ਦੇ ਨਾਲ, ਇੱਥੇ ਆਉਣ ਦੇ ਨਾਲ, ਇਹਨਾਂ ਦੇ ਪ੍ਰਦਰਸ਼ਨ ਕਰਨ ਨਾਲ, ਇਹਨਾਂ ਮੁਜ਼ਾਹਰੇ ਕਰਨ ਨਾਲ ਕਰੋੜਾਂ ਰੁਪਇਆ ਕਢਾਇਆ ਵੀ ਹੈ ਤੇ ਲੋਕਾਂ ਨੂੰ ਲਾਮਬੰਦ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ ਕਿ ਸਾਡੀ ਪੰਜਾਬ ਦੀ ਜਵਾਨੀ ਕਿਵੇਂ ਇੱਥੇ ਰਹਿ ਕੇ ਅਸੀਂ ਪੰਜਾਬ ਆਪਣਾ ਪੰਜਾਬ ਬਚਾਈਏ, ਆਪਣੀ ਸਿੱਖਿਆ ਪ੍ਰਣਾਲੀ ਬਚਾਈਏ। ਤੁਸੀਂ ਮੈਨੂੰ ਇਹ ਦਿਖਾ ਦਿਓ, ਜਿਹੜਾ ਤੁਸੀਂ ਬਾਰ੍ਹਵੀਂ ਤੋਂ ਬਾਅਦ ਇੱਕ ਗੱਲ ਆਪਾਂ ਕਰੀਏ ਨਾ, ਬਾਰ੍ਹਵੀਂ ਤੋਂ ਬਾਅਦ ਅਸੀਂ ਸਾਡੇ ਜਵਾਕ ਤੁਸੀਂ ਬਾਹਰ ਭੇਜੇ ਨੇਗੇ, ਤੁਸੀਂ ਇਹ ਦਿਖਾ ਲਓ ਨਾ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਕੋਈ ਪੰਜਾਬ ਦੇ ਵਿੱਚ ਨੌਜਵਾਨ ਪੁਲਿਸ ਡਿਪਾਰਟਮੈਂਟ ਤੇ ਮਿਲਣਾ, ਨਾ ਕੋਈ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਮਿਲਣਾ, ਨਾ ਕੋਈ ਅਫਸਰ ਅਫਸਰ, ਨਾ ਕੋਈ ਟੀਚਰ ਬਣਨਾ, ਕਿਉਂਕਿ ਨੌਜਵਾਨ ਬਾਰ੍ਹਵੀਂ ਤੋਂ ਇਹਨਾਂ ਨੇ ਦਿਮਾਗ ਦੇ ਵਿੱਚ ਹੀ ਐਡਾ ਕੁਝ ਭਰਤਾ, ਜਾਓ ਬਾਹਰ, ਸਾਰਾ ਕੁਝ ਬਾਹਰ ਹੀ ਹੈ, ਪੰਜਾਬ ਦੇ ਵਿੱਚ ਤਾਂ ਕੁਝ ਹੈ ਨਹੀਂ।
ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਆ ਪੰਜਾਬ, ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਆ। ਪਿੱਛੇ ਜੇ ਮੈਂ ਦੁਬਈ ਦੇ ਵਿੱਚ ਜਾ ਕੇ ਆਇਆ, ਰੇਤਾ ਹੀ ਰੇਤਾ, ਗੋਡੇ ਗੋਡੇ ਰੇਤਾ। ਉੱਥੇ ਕੀ ਆ? ਨਾ ਉਹਨਾਂ ਕੋਲੇ ਤੇਲ ਆ, ਨਾ ਉਹਨਾਂ ਕੋਲੇ ਪਾਣੀ ਆ, ਨਾ ਉਹਨਾਂ ਕੋਲੇ ਫਰੂ ਕੋਈ ਅਨਾਜ ਆ, ਕੁਝ ਵੀ ਨਹੀਂ ਹੈਗਾ। ਕਿੰਨਾ ਦੇਸ਼ ਤਰੱਕੀ ਦੇ ਵਿੱਚ ਆ? ਕਿਉਂਕਿ ਉਹਨਾਂ ਦੇ ਰਾਜਿਆਂ ਦੇ ਕਰਕੇ ਤਰੱਕੀ ਦੇ ਵਿੱਚ ਆ, ਉਹਨਾਂ ਦੇ ਜਿਹੜੇ ਜਿਹੜੇ ਉਸ ਦੇਸ਼ ਨੂੰ ਚਲਾ ਰਹੇ ਨੇ ਉਹਨਾਂ ਦੇ ਕਰਕੇ ਤਰੱਕੀ ਦੇ ਵਿੱਚ ਆ। ਸਾਡਾ ਦੇਸ਼, ਸਾਡਾ ਮੁਲਕ ਘਾਟੇ ਦੇ ਵਿੱਚ ਇਸ ਕਰਕੇ ਆ ਕਿ ਜਿਹੜੇ ਸਾਡੇ ਰਾਜਨੀਤਿਕ ਬੰਦੇ ਨੇਗੇ ਉਹ ਸਾਰੇ ਠੱਗ ਚੋਰ ਇਕੱਠੇ ਹੋਏ ਹੋਏ ਨੇਗੇ। ਇਸ ਕਰਕੇ ਸਾਡਾ ਮੁਲਕ ਘਾਟੇ ਦੇ ਵਿੱਚ ਆ। ਔਰ ਸਾਡੇ ਪੰਜਾਬ ਕੋਲੇ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਜੇ ਅਸੀਂ ਕਹੀਏ ਵੀ ਕਿਸੇ ਚੀਜ਼ ਦੀ ਕਮੀ ਹੈ, ਪਰ ਇਹਨਾਂ ਕਰਕੇ ਇਹਨਾਂ ਦੇ ਸਾਰੇ ਇਹਨਾਂ ਨੇ ਸਿਸਟਮ ਹੀ ਇਹੋ ਜਿਹਾ ਬਣਾਤਾ। ਮੇਰਾ ਮਕਸਦ ਇਹ ਆ, ਮੇਰਾ ਮਕਸਦ ਤੁਹਾਡੀ ਲੜਾਈ ਲੜਨਾ ਵੀ ਤੇ ਲੋਕਾਂ ਨੂੰ ਲਾਮਬੰਦ ਕਰਨਾ ਵੀ ਤੇ ਲੋਕਾਂ ਨੂੰ ਜਾਗਰੂਕ ਕਰਨਾ ਵੀ। ਜੇ ਸਾਡਾ ਘਰ ਖਰਾਬ ਹੈ, ਜੇ ਸਾਡਾ ਪੰਜਾਬ ਖਰਾਬ ਹੈ, ਮੈਂ ਇਸ ਚੀਜ਼ ਤੋਂ ਮੁਨਕਰ ਨਹੀਂ ਹੁੰਦਾ। ਜਿਹੜੇ ਤੁਸੀਂ ਲੋਕ ਬਾਹਰ ਜਾਣਾ ਚਾਹੁੰਦੇ ਹੋ, ਮੈਨੂੰ ਪਤਾ ਹੈ ਕਿ ਸਾਡੀ ਕਾਨੂੰਨ ਵਿਵਸਥਾ ਇੱਥੇ ਸਾਰਾ ਕੁਝ ਕਰਪਸ਼ਨ ਤੇ ਸਾਰੇ ਚੋਰ ਲੁਟੇਰੇ ਇਕੱਠੇ ਹੋਏ ਹੋਏ ਨੇਗੇ। ਮੈਂ ਇਸ ਚੀਜ਼ ਤੋਂ ਮੁਨਕਰ ਨਹੀਂ ਹੁੰਦਾ, ਇੱਥੇ ਦਾ ਕਾਨੂੰਨ ਜਿਹੜਾ ਮੈਂ ਮੈਨੂੰ ਪਤਾ ਇਸ ਚੀਜ਼ ਬਾਰੇ, ਪਰ ਆਪਾਂ ਨੂੰ ਸਵਾਰਨਾ ਵੀ ਆਪਾਂ ਨੂੰ ਪੈਣਾ, ਆਪਾਂ ਨੂੰ ਲੜਨਾ ਪੈਣਾ, ਆਪਾਂ ਨੂੰ ਜੰਗਾਂ ਯੁੱਧਾਂ ਇਸ ਸਿਸਟਮ ਦੇ ਖਿਲਾਫ ਕਰਨੀਆਂ ਪੈਣੀਆਂ ਨੇਗੀਆਂ। ਇਸ ਕਰਕੇ ਮੇਰਾ ਮਕਸਦ ਇਹ ਵੀ ਆ ਕਿ ਆਪਾਂ ਇਸ ਨੂੰ ਸਵਾਰੀਏ, ਸਾਰੇ ਜਾਣੇ ਤੁਹਾਡੀ ਲੋੜ ਹੈ। ਤੁਹਾਡੇ ਸਾਹਮਣੇ ਕਿੰਨਾ ਨੌ ਪਰਚੇ ਇਹਨਾਂ ਨੇ ਲਗਾਤਾਰ ਪਾਏ, ਮੇਰੀਆਂ ਭੈਣਾਂ ਤੇ ਤਿੰਨ ਸੌ ਸੱਤ ਦਾ ਪਰਚਾ ਪਾਇਆ। ਮੇਰੀਆਂ ਬੜੀਆਂ ਮਜਬੂਰੀਆਂ ਨੇ ਗੀਆਂ, ਮੈਂ ਇਹਨਾਂ ਦੇ ਪੋਤੜੇ ਹਜੇ ਤਾਂ ਫਰੋਲੂੰਗਾ। ਤਿੰਨ ਸੌ ਸੱਤ ਤੱਕ ਦਾ ਮੇਰੀਆਂ ਭੈਣਾਂ ਦੇ ਉੱਪਰ ਪਰਚਾ ਪਾਇਆ ਸੀਗਾ। ਇਹੋ ਜਿਹਾ ਕੁਝ ਮੈਂ ਆਪਣੇ ਸਰੀਰ ਤੇ ਹੰਢਾ ਸਕਦਾ, ਪਰ ਇੱਕ ਵੀ ਚੀਜ਼ ਦਾ ਕਿਸੇ ਇਹਨਾਂ ਨਾਲ ਕਿਸੇ ਚੀਜ਼ ਦਾ ਕੰਪਰੋਮਾਈਜ਼ ਕਰਿਆ ਹੋਵੇ, ਤੁਸੀਂ ਸਾਰੇ ਖੜੇ ਹੋ, ਤੁਸੀਂ ਸਾਰੀ ਸੰਗਤ ਖੜੇ ਹੋ, ਗੁਰੂ ਘਰ ਦੇ ਵਿੱਚ ਖੜੇ ਆ, ਕੋਈ ਬੰਦਾ ਬਾਂਹ ਖੜੀ ਕਰਕੇ ਇਸ ਚੀਜ਼ ਦਾ ਕਹਿ ਦਿਓ, ਕੋਈ ਬੰਦਾ, ਚਾਹੇ ਕੋਈ ਪ੍ਰਸ਼ਾਸਨ ਹੈ, ਚਾਹੇ ਕੋਈ ਇਹਨਾਂ ਦਾ ਲੀਡ, ਇਹਨਾਂ ਦਾ ਏਜੰਟਾਂ ਦਾ, ਕਿਸੇ ਵੀ ਤਰ੍ਹਾਂ ਦਾ ਬੰਦਾ ਕੋਈ ਕਹਿ ਦੇ। ਇਸ ਕਰਕੇ ਇਹ ਸਾਡੀ ਲੜਾਈ ਹੈ, ਸਾਡੀ ਜੰਗ ਹੈ, ਇਸ ਦੇ ਵਿੱਚ ਸਾਨੂੰ ਸਾਰਿਆਂ ਦੇ ਵਿੱਚ ਹਿੱਸਾ ਬਣਨਾ ਪੈਣਾ। ਹੁਣ ਵੀ ਇਹ ਤੋਂ ਪਹਿਲਾਂ ਮੈਂ ਦੋ ਤਿੰਨ ਥਾਵਾਂ ਤੇ ਜਾ ਕੇ ਆਇਆ, ਮੈਂ ਤਾਂ ਘੰਟਾ ਡੇਢ ਘੰਟਾ ਲੇਟ ਹੋ ਗਿਆ। ਮੈਨੂੰ ਸਾਰੇ ਥਾਵਾਂ ਤੇ ਜਾਣਾ ਆਉਣਾ ਪੈਂਦਾ, ਜਿਹੜੇ ਮੇਰੇ ਨਾਲ ਤੁਰਦੇ ਨੇ ਉਹਨਾਂ ਦੇ ਕਿਸੇ ਦੇ ਭੋਗ ਤੇ ਵੀ ਜਾਣਾ ਪੈਂਦਾ, ਉਹਨਾਂ ਨਾਲ ਖੜਨਾ ਹੀ ਪੈਂਦਾ। ਇਸ ਕਰਕੇ ਵੀਰੋ, ਇਹ ਸਾਰਿਆਂ ਨੂੰ ਮੇਰੀ ਇਕੱਲੇ ਦੀ ਗੱਲ ਨਹੀਂ ਹੈਗੀ। ਇੱਕ ਤਾਂ ਨੰਬਰ ਇੱਕ ਦਾ ਗੱਲ ਮੈਂ ਚਾਹਣਾ ਕਿ ਬੜੇ ਸਾਰੇ ਨੌਜਵਾਨ ਜਿਹੜੇ ਤੁਸੀਂ ਹੋਰ ਜਿੰਨੇ ਵੀ ਏਜੰਟਾਂ ਦੇ ਤੁਸੀਂ ਪੀੜਤ ਹੋ, ਜਿਨ੍ਹਾਂ ਦੇ ਵੀ ਤੁਹਾਡੇ ਪੈਸੇ ਫਸੇ ਪਏ ਨੇਗੇ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਕਿ ਦੇਖੋ, ਤੁਹਾਨੂੰ ਇਕੱਲੇ ਇਕੱਲੇ ਬੰਦੇ ਨੂੰ ਬੋਲਣ ਪੈਣਾ, ਬੋਲਣਾ ਪੈਣਾ। ਮੈਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਲਗਾਤਾਰ ਮੈਂ ਆਪਣੇ ਕਿਸਾਨ ਜਥੇਬੰਦੀਆਂ ਨਾਲ, ਮੈਂ ਆਪਣੇ ਮਜ਼ਦੂਰ ਜਥੇਬੰਦੀਆਂ ਨਾਲ, ਮੈਂ ਲਗਾਤਾਰ ਮੈਂ ਲੋਕਾਂ ਲਈ ਸੰਘਰਸ਼ ਸ਼ੁਰੂ ਕਰਿਆ, ਮੈਂ ਲੋਕਾਂ ਲਈ ਬੋਲਦਾ ਆਉਣਾ। ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਕੋਈ ਐਡਾ ਵੀ ਇੱਥੇ ਹਨੇਰ ਨਹੀਂ ਛਾਇਆ, ਐਡਾ ਵੀ ਕੋਈ ਇੱਥੇ ਕੋਈ ਇਹੋ ਨਹੀਂ ਹੈਗਾ ਕਿ ਤੁਹਾਨੂੰ ਕੋਈ ਐਵੇਂ ਤੁਹਾਨੂੰ ਕੋਈ ਮਾਰ ਜੂ ਜਾਂ ਤੁਹਾਨੂੰ ਕੋਈ ਐਵੇਂ ਕੁੱਟ ਜੂ। ਤੁਸੀਂ ਜਿੰਨਾ ਟਾਈਮ ਬੋਲਣ ਨਹੀਂ ਲੱਗਦੇ, ਉਨਾ ਟਾਈਮ ਇਹ ਮਸਲਿਆਂ ਦੇ ਹੱਲ ਹੋਣ ਵਾਲੇ ਨਹੀਂ ਹੈਗੇ। ਬੈਠੇ ਰਹੋ, ਡਰੀ ਚਲੋ, ਕਿਉਂ ਡਰਨਾ? ਤੁਸੀਂ ਮੈਨੂੰ ਇਹ ਦੱਸੋ ਵੀ ਠੱਗੀ ਤਾਂ ਤੁਹਾਡੀ ਇਹਨਾਂ ਨਾਲ ਮਾਰੀ, ਇਹਨਾਂ ਨੇ ਤੁਹਾਡੇ ਨਾਲ ਮਾਰੀ ਆ, ਡਰੀ ਤੁਸੀਂ ਜਾਂਦੇ ਹੋ, ਪੈਸੇ ਤੁਹਾਡੇ ਨੇਗੇ, ਤੁਸੀਂ ਇਹਨਾਂ ਤੋਂ ਡਰੀ ਜਾਂਦੇ ਹੋ, ਪੈਸੇ ਤੁਸੀਂ ਇਹਨਾਂ ਤੋਂ ਲੈਣੇ ਆ, ਤੁਸੀਂ ਕਿਹੜੀ ਗੱਲ ਤੋਂ ਡਰ ਰਹੇ ਹੋ ਉਹਨਾਂ ਤੋਂ? ਤੁਹਾਨੂੰ ਡਰਨ ਦੀ ਕੀ ਲੋੜ ਆ? ਤੁਸੀਂ ਘਬਰਾਉਣ ਦੀ ਕੀ ਲੋੜ ਆ ਤੁਹਾਡੀ? ਤੁਸੀਂ ਹਿੱਕ ਤਾਣ ਕੇ ਇਹਨਾਂ ਨਾਲ ਲੜਾਈ ਸ਼ੁਰੂ ਕਰੋ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਠੱਗ ਤੇ ਚੋਰ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਇਹ ਠੱਗ ਨੇ ਨਾ ਜਿਹੜੇ ਸਾਰੇ ਇਕੱਠਿਆ ਹੋਇਆ ਹੋਇਆ ਮਾਫੀਆ, ਚੋਰ ਤਾਂ ਇੱਕ ਦਲੇਰੀ ਨਾਲ ਘਰੇ ਜਾ ਕੇ ਚੋਰੀ ਕਰਦਾ, ਪਰ ਇਹ ਠੱਗ ਨੇ ਨਾ, ਇਹਨਾਂ ਕੋਲ ਐਡਾ ਦਮ ਨਹੀਂ ਹੈਗਾ ਵੀ ਇਹ ਤੁਹਾਡੇ ਨਾਲ ਲੜ ਸਕਣ, ਤੁਹਾਡੇ ਨਾਲ ਖੜ ਸਕਣ। ਇਹਨਾਂ ਕੋਲ ਇੱਕ ਦਬਕੇ ਨੇਗੇ। ਇਹ ਕੀ ਕਰਦੇ ਨੇ? ਪੈਸਾ ਮੋਟਾ ਵਰਤਾਉਂਦੇ ਨੇਗੇ, ਧੁਰ ਤੱਕ ਤਾਂ ਤੱਕ ਪੈਸਾ ਚੜਾਉਂਦੇ ਨੇਗੇ। ਜੇ ਤੁਸੀਂ ਇਹਨਾਂ ਦਾ ਜੁੰਮੇ ਤੁਸੀਂ ਸਾਰੇ ਲੋਕ ਪੰਜ ਪੰਜ ਦਸ ਦਸ ਜਾਣੇ ਜਾ ਕੇ ਇਹਨਾਂ ਦਾ ਅੰਦੋਲਨ ਸ਼ੁਰੂ ਕਰ ਦੋ ਨਾ, ਤੁਸੀਂ ਦੇਖੋ ਇਹਨਾਂ ਦੇ ਬਣਦਾ ਕੀ ਹੈ। ਜਿਹੜੇ ਹੁਣ ਨੌਜਵਾਨਾਂ ਨੇ, ਕਿੰਨੇ ਨੌਜਵਾਨਾਂ ਨੇ, ਚਲੋ ਪ੍ਰਮਾਤਮਾ ਕਿਰਪਾ ਕਰੇ, ਸਾਰੇ ਬਖਸ਼ਿਆ ਦਾ ਉਸ ਪ੍ਰਮਾਤਮਾ ਨੇ ਨਾਮ ਹੈ। ਆ ਪਿੱਛੇ ਜੇ ਤਾਂ ਜਦੋਂ ਮੈਂ ਜੇਲ੍ਹ ਚੋਂ ਬਾਹਰ ਆਇਆ, ਚਾਰ ਪੰਜ ਮਹੀਨੇ ਕੰਮ ਹੀ ਇਹ ਚੱਲਿਆ, ਨੌਜਵਾਨ ਕਹਿੰਦਾ ਕਰਨ ਭਾਨਾ ਆਊਗਾ, ਦਸ ਇਕੱਠੇ ਹੋ ਕੇ ਵਗੇ ਕਰਨ, ਤੜਕ ਦੇ ਨੇ ਮੂਹਰੇ ਪੈਸੇ ਚੱਕ ਕੇ ਧਰਦਿਆ ਕਰਨੇ। ਪਰ ਹੁਣ ਜਿਹੜੇ ਇਹ ਰਹਿ ਗਏ, ਪਰ ਇਹ ਜਿਹੜੇ ਰਹਿ ਗਏ, ਹੁਣ ਤੁਸੀਂ ਮੈਂ ਤੁਹਾਨੂੰ ਗੱਲ ਦੱਸਦਾ ਤੁਹਾਨੂੰ, ਇਹ ਬਾਈ ਇਹ ਬਹੁਤ ਵੱਡਾ ਗੰਦ ਆਪਾਂ ਨੂੰ ਪੰਜਾਬ ਦੇ ਵਿੱਚ ਸਾਫ਼ ਕਰਨਾ ਪੈਣਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਰਕਾਰ ਵੀ ਮੈਨੂੰ ਇਸ ਗੱਲ ਦਾ ਜਵਾਬ ਦੇਵੇ, ਇਹ ਪੰਜਾਬ ਦੇ ਵਿੱਚ ਹੀ ਇੰਨੇ ਕਿਉਂ ਨੇਗੇ ਏਜੰਟ? ਜਾ ਕੇ ਦੇਖੋ ਉੱਧਰ ਹੋਰ ਸਟੇਟਾਂ ਦੇ ਵਿੱਚ ਹੈ ਨਹੀਂਗੇ। ਮੈਂ ਕਿੰਨੀਆਂ ਸਟੇਟਾਂ ਘੁੰਮ ਕੇ ਆਇਆ, ਮੈਂ ਕਿਹਾ ਇੱਧਰ ਕਿੰਨੀਆਂ ਸਟੇਟਾਂ ਜਾ ਕੇ ਤੁਸੀਂ ਜਿਹੜੀਆਂ ਮਰਜ਼ੀ ਸਟੇਟਾਂ ਦੀਆਂ ਪੰਜਾਬ ਦੀ ਗੱਲ ਕਰ ਲਓ, ਭਾਰਤ ਦੀਆਂ, ਤੇ ਇਹ ਇਕੱਲੇ ਪੰਜਾਬ ਦੇ ਵਿੱਚ ਹੀ ਇਹ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਬੰਦਾ ਹੋਇਆ ਬੈਠਾ। ਕਿਉਂਕਿ ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਦੇਖ ਲਿਆ ਵੀ ਪੰਜਾਬ ਲੁੱਟਣ ਕੰਨੀਓ ਪਿਆ, ਨੌਜਵਾਨੀ ਉਤਾਵਲੀ ਆ, ਨੌਜਵਾਨੀ ਚਾਹੁੰਦੀ ਆ ਬਸ ਇਕੱਲਾ ਬਾਹਰ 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 ਹੀ।
ਭਾਨੇ ਵੀਰੇ ਕਹਿੰਦੇ ਆ ਨਾ, ਮੈਂ ਇਹ ਗੱਲ ਦੱਸਣੀ ਚਾਹੁੰਦੀ ਆ ਸਾਰਿਆਂ 'ਚ, ਅੱਜ ਦਾ ਮੁੱਦਾ ਛਿੜਿਆ ਵਾ ਵੀ ਆਹ ਪੈਸੇ ਦਾ। ਜਿਹੜਾ ਭਗਵੰਤ ਮਾਨ ਕਹਿੰਦਾ ਨਾ ਵੀ ਪੈਸਾ ਬੰਦ ਕਰਾਤਾ ਮੈਂ ਲੈਣਾ, ਭਗਵੰਤ ਮਾਨ ਆ ਕੇ ਗੱਲ ਕਰੇ। ਕਚਹਿਰੀਆਂ 'ਚ ਵਗ ਜਾਓ, ਸ਼ਰੇਆਮ ਪੈਸਾ ਚੱਲਦਾ। ਮੈਂ ਆਪਣੇ ਕੰਮ ਪਿੱਛੇ, ਮੇਰੇ ਕੋਲ ਸਹੀ ਕਾਗਜ਼ ਹੈ, ਮੇਰੀ ਪ੍ਰਾਪਰਟੀ ਦੱਬੀ ਜਾ ਰਹੀ ਹੈ, ਮੈਂ ਕੱਲੀ ਲੇਡੀ ਫਿਰਦੀ ਹਾਂ। ਜਦੋਂ ਮੈਂ ਡੀਐਸਪੀ ਦੇ ਦਫ਼ਤਰ ਜਾਂਦੀ ਹਾਂ, ਡੀਐਸਪੀ ਅੱਖ ਮਿਲਾ ਕੇ, ਹਾਂਜੀ ਮੈਂ ਕਿਆ ਕਰਾਂ ਜੀ, ਐਸਐਚਓ ਨੂੰ ਕਹਿੰਦਾ ਸਾਡਾ ਐਸਐਚਓ ਇੰਨਾ ਨਿਕੰਮਾ, ਮੈਂ ਮੂੰਹ ਤੇ ਕਹਿੰਦੀ ਆ ਬਣਾ ਲਓ ਵੀਡੀਓ। ਜੇ ਉਹ ਉਹਨੇ ਕੋਈ ਮੇਰੀ ਗੱਲ ਮੰਨੀ ਹੋਵੇ। ਐਸਐਚਓ ਨੇ ਮੇਰਾ ਕੰਮ ਪੂਰ ਨਹੀਂ ਕਢਾਇਆ। ਸਾਡੇ ਪਿੰਡ 'ਚ ਸ਼ਰੇਆਮ ਚਿੱਟਾ ਵਿਕਦਾ ਹੈ। ਸ਼ਰੇਆਮ। ਮੈਂ ਚਿੱਟੇ ਦੀ ਗੱਲ ਕਰਦੀ ਆ।
ਬਿਲਕੁਲ, ਉਹ ਤਾਂ ਆਪਾਂ ਨੂੰ ਸਾਰੀਆਂ ਸਾਰਿਆਂ ਨੂੰ ਇਸ ਦਾ ਮੁਸ਼ਕਲ ਦਾ ਪਤਾ। ਇੱਕ ਮਿੰਟ ਮੇਰੀ ਗੱਲ ਸੁਣੋ, ਜਿਹੜੀ ਆਪਾਂ ਮੁੱਦੇ ਦੀ ਗੱਲ ਕਰ ਲਈ, ਮੈਨੂੰ ਸਾਰਾ ਕੁਝ ਇਹ ਤਾਂ ਆਪਾਂ ਨੂੰ ਇਕੱਲੇ ਇਕੱਲੇ ਬੰਦੇ ਨੂੰ, ਸਾਰਿਆਂ ਨੂੰ ਬੰਦਿਆਂ ਨੂੰ ਗੱਲਾਂ ਦਾ ਪਤਾ।
ਮੀਡੀਆ ਲੈ ਗਈ, ਮੈਂ ਮੀਡੀਆ ਲਿਜਾ ਕੇ ਬਿਠਾਤਿਆ।
ਇਹ
ਮੀਡੀਆ ਮੈਨੂੰ ਕਹਿੰਦਾ ਭੈਣ ਤੈਨੂੰ ਪੈਸੇ ਦਵਾਵਾਂਗੇ, ਮੈਂ ਕਿਹਾ ਠੀਕ ਹੈ। ਇਹ ਸੁਣ ਲਓ ਸਾਰੇ, ਫ੍ਰੀ ਵਰਡ ਵਾਲੇ ਚੌਂਤੀ 'ਚ ਲੈ ਗਏ ਮੈਨੂੰ, ਕਹਿੰਦਾ ਭੈਣ ਤੇਰਾ ਇੱਕ ਸੱਠ ਹੈ, ਅਹ ਤੇਰਾ ਅਸੀਂ ਦਵਾ ਦਾਂਗੇ।
ਦੇਖੋ, ਮੈਂ ਤੇਰੀ ਗੱਲ ਸਾਰੀ ਸਮਝਦਾ। ਸਾਰਾ ਮੀਡੀਆ ਦੇਖੋ ਆਹ ਖੜੇ ਨੇਗੇ, ਸਾਰਾ ਮੀਡੀਆ ਮਾੜਾ ਨਹੀਂ, ਅੱਜ ਆਪਣੀ ਗੱਲਬਾਤ ਸੁਣਨ ਲਈ ਵੀ ਖੜੇ ਨੇਗੇ, ਇਹ ਆਪਣੇ ਭਰਾ ਨੇਗੇ, ਇਹਨਾਂ ਦੇ ਕਰਕੇ ਜਿਹੜਾ ਆਪਣਾ ਮਸਲਾ ਹੱਲ ਹੋਣਾ। ਇੱਕ ਮਿੰਟ ਮੇਰੀ ਗੱਲ ਸੁਣੋ, ਨੌ ਨੌ ਸਾਲ ਦੇ ਇਹਨਾਂ ਤੋਂ ਜਿਹੜੇ ਪੈਸੇ ਫਸੇ ਉਹ ਆਪਾਂ ਕਢਵਾਏ ਨੇਗੇ। ਪਰ ਗੱਲ ਇਉਂ ਆ ਵੀਰੋ, ਹੁਣ ਆਪਾਂ ਗੱਲ ਇਹਨਾਂ ਨਾਲ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਪੁੱਛਦੇ ਆ ਵੀ ਕਹਿੰਦੇ ਕੀ ਨੇਗੇ, ਠੀਕ ਆ। ਉਹਨਾਂ ਤੋਂ ਪੁੱਛਣ ਤੋਂ ਬਾਅਦ ਆਪਾਂ ਕਿਵੇਂ ਪ੍ਰਦਰਸ਼ਨ ਸ਼ੁਰੂ ਕਰਨਾ, ਕਿਵੇਂ ਰਣਨੀਤੀ ਘੜਨੀ ਆ। ਇਹ ਕੱਲ ਕੀ ਹੋਇਆ, ਕੱਲ ਮੈਂ ਦਰਬਾਰ ਸਾਹਿਬ ਸੀ ਸ਼ਾਮ ਨੂੰ, ਮੈਂ ਉੱਥੇ ਮੱਥਾ ਟੇਕਣ ਗਿਆ ਹੋਇਆ ਸੀਗਾ। ਜਦੋਂ ਮੈਨੂੰ ਇਹਨਾਂ ਨਾਲ ਗੱਲਬਾਤ ਹੁੰਦੀ ਆ, ਆਪਣਾ ਕੋਈ ਪਲੈਨਿੰਗ ਆਪਾਂ ਕਿਵੇਂ ਰੋਡ ਮੈਪ ਉਹਦਾ ਲਿਖਣਾ। ਇਹ ਲੜਾਈ ਹੈ ਜਿਹੜੀ ਲੜਾਈ ਐਨ ਪੂਰੀ, ਜਿਹੜੇ ਕੋਈ ਵੀ ਸੰਘਰਸ਼ ਹੁੰਦੇ ਨੇ, ਮੈਂ ਕਿਸਾਨ ਆਗੂਆਂ ਤੋਂ ਸਿੱਖੇ ਹੋਏ ਨੇ ਸੰਘਰਸ਼ ਕਿਵੇਂ ਲੜੇ ਜਾਂਦੇ ਨੇ। ਜਿੰਨਾ ਟਾਈਮ ਆਪਣੇ ਕੋਲੇ ਕੋਈ ਰੋਡ ਮੈਪ ਨਹੀਂ, ਜਿੰਨਾ ਕੋਲੇ ਆਪਣੇ ਕੋਲੇ ਕੋਈ ਪਲੈਨਿੰਗ ਨਹੀਂ, ਓਨਾ ਟਾਈਮ ਆਪਾਂ ਸੰਘਰਸ਼ ਇਹ ਨਹੀਂ ਜਿੱਤ ਸਕਦੇ, ਠੀਕ ਹੈ ਨਾ ਗੱਲ। ਇਸ ਤੋਂ ਪਹਿਲਾਂ ਲੋਕਾਂ ਨੂੰ ਇਕੱਠ, ਅੱਜ ਆ ਜਿਹੜਾ ਇਕੱਠ ਹੈ, ਜੇਕਰ ਆਪਣੇ ਮਸਲਾ ਨਹੀਂ ਹੱਲ ਹੋਣਗੇ, ਆਪਾਂ ਦਸ ਗੁਣਾ ਇਹ ਇਕੱਠ ਨੂੰ ਮੈਂ ਵੱਡਾ ਕਰਨ ਦੀ ਵੀ ਜੁਰਤ ਰੱਖਦਾ। ਮੈਂ ਪਿੰਡਾਂ ਦੇ ਵਿੱਚ ਜਾ ਕੇ ਵੀ ਲਾਮਬੰਦ ਕਰਨਾ, ਮੈਂ ਸਪੀਕਰਾਂ ਦੇ ਵਿੱਚ ਵੀ ਬੋਲਣ ਜਾਣਦਾ, ਮੈਂ ਲੋਕਾਂ ਨੂੰ ਜਾਗਰੂਕ ਕਰਕੇ ਤੇ ਮੈਂ ਦਸ ਗੁਣਾ ਇਕੱਠ ਵੱਡਾ ਕਰਨ ਜਾਣਦਾ। ਇਸ ਕਰਕੇ ਇਹਨਾਂ ਨੂੰ ਪੁੱਛਦੇ ਆ ਵੀ ਕੀ ਕਹਿੰਦੇ ਨੇ, ਕੀ ਨਹੀਂ ਕਹਿੰਦੇ, ਵੀ ਕਿਵੇਂ ਸਾਡੀ ਪਲੈਨਿੰਗ ਆ, ਕੀ ਕਿਹੜੇ ਕਿਹੜੇ ਤੁਸੀਂ ਜਿਹੜੇ ਜਿਹੜੇ ਤੁਸੀਂ ਬੰਦੇ ਆਏ ਹੋ, ਇੱਕ ਤਾਂ ਰੁਦਰਾਕਸ਼ ਗਰੁੱਪ ਵਾਲੇ, ਹੋਰ ਜਿਹੜੇ ਤੁਸੀਂ ਜਿਹੜੇ ਏਜੰਟਾਂ ਠੱਗੇ ਹੋਏ ਪੀੜਤ ਕਿਹੜੇ ਕਿਹੜੇ ਆਏ ਹੋ, ਹੱਥ ਖੜੇ ਕਰਿਓ ਰੁਦਰਾਕਸ਼ ਗਰੁੱਪ ਦੇ ਬਿਨਾਂ।
ਫ੍ਰੀ ਵਰਲਡ, ਫ੍ਰੀ ਵਰਲਡ ਚੌਂਤੀ ਸੈਕਟਰ।
ਭਾਜੀ ਭਾਈ ਮੈਂ ਭਾਨੇ
ਉਹਨਾਂ ਦਾ ਇੱਕ ਤੇ ਉਹਨਾਂ ਦਾ ਵੀ ਨਾਮ ਪਤਾ ਲੱਗੇ।
ਅੱਛਾ,
ਭਾਨੇ ਮੈਂ ਦੱਸਦਾ, ਇੱਕ ਫੇਸ ਤੋਂ ਲੈ ਕੇ ਗਿਆਰਾਂ ਫੇਸ ਤੱਕ ਹਰੇਕ ਫੇਸ ਦੇ ਵਿੱਚ ਸਾਰੇ ਬਹੁਤ ਉਹ- ਉਹੀ ਬੈਠੇ ਆ। ਤੇ ਗੱਲ ਗੱਲ ਆਪਣੇ ਲੋਕਾਂ 'ਚ ਵੀ ਬਹੁਤ ਵੱਡੀ, ਕਿਉਂਕਿ ਨਾ ਲੋ- ਇੱਕ ਏਜੰਟ ਨੂੰ ਆਪਾਂ ਪੁੱਛੀਏ ਵੀ ਤੂੰ ਇੰਨਾ ਲੁੱਟਦੇ ਕਾਹਤੋਂ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਹਾਂ, ਇੱਕ ਮਿੰਟ, ਮੈਂ ਸਮਝ ਗਿਆ।
ਲੋਕ ਕਹਿੰਦੇ ਆ ਢਾਈ ਦਾ ਹਾਂ।
ਤਾਂ ਮੈਨੂੰ ਇਹ ਤਾਂ ਮੈਨੂੰ ਸਾਰੀ ਇਹਨਾਂ ਦੀ ਸਰਕਾਰ ਬਾਰੇ ਪੁੱਛ ਲਾ। ਇੱਕ ਮਿੰਟ ਖੜ ਜਾਓ, ਸਰਕਾਰ ਬਾਰੇ ਪੁੱਛ ਲਓ, ਏਜੰਟਾਂ ਬਾਰੇ ਪੁੱਛ ਲਓ। ਹੁਣ ਇੰਨਾ ਤਾਂ ਮੈਂ ਕੱਚਾ ਹੈ ਨਹੀਂ, ਇਹਨਾਂ ਤਾਂ ਮੈਨੂੰ ਸਾਰੀ ਕਹਾਣੀ ਦਾ ਪਤਾ ਜਿਹੜੀ ਤੁਸੀਂ ਮੈਨੂੰ ਦੱਸ ਰਹੇ ਹੋ। ਇੱਕ ਮਿੰਟ ਮੇਰੀ ਗੱਲ ਸੁਣੋ, ਇਹਨਾਂ ਨੂੰ ਪੁੱਛਦੇ ਆ ਵੀ ਕੀ ਕਹਿੰਦੇ ਨੇ, ਕੀ ਨਹੀਂ ਕਹਿੰਦੇ। ਪ੍ਰਦਰਸ਼ਨ ਅੱਜ ਵੀ ਸ਼ੁਰੂ ਹੋ ਸਕਦਾ, ਅਸੀਂ ਅੱਜ ਵੀ ਧਰਨਾ ਸ਼ੁਰੂ ਕਰ ਸਕਦੇ ਹਾਂ। ਨੰਬਰ ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜੇ ਤੁਸੀਂ ਪਹਿਲੀ ਗੱਲ ਤਾਂ ਇਹ ਸੋਚ ਲਓ ਵੀ ਮਨੋਂ ਧਾਰ ਕੇ ਆਓ, ਮੇਰਾ ਕੋਈ ਕੰਮ ਨਹੀਂ ਹੈਗਾ। ਮੈਂ ਅੱਜ ਤੱਕ ਕਿਸੇ ਤੋਂ ਗੱਡੀ 'ਚੋਂ ਤੇਲ 'ਚ ਪੈਸੇ, ਤੇਲ ਨੂੰ ਪਵਾ ਕੇ ਪੈਸੇ ਨਹੀਂ ਲੈ ਗਿਆ। ਮੇਰਾ ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਇਆ ਮੇਰਾ ਤੇਲ ਦਾ ਮਹੀਨੇ ਦਾ ਹੋ ਜਾਂਦਾ ਉਧਾਰ। ਕਿਸ ਤੋਂ ਮੈਂ ਕੋਈ ਪੈਸੇ ਲੈ ਕੇ ਨਹੀਂ ਆਇਆ। ਮੈਨੂੰ ਇਹ ਆ, ਇੱਕ ਮਿੰਟ, ਧੰਨਵਾਦ ਤੁਹਾਡਾ। ਮੈਨੂੰ ਇਹ ਆ ਵੀ ਤੁਹਾਡੀ ਲੜਾਈ ਕਿਵੇਂ ਲੜਨੀ ਆ। ਇਹਨਾਂ ਨੇ ਇੱਕ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਪਰਚੇ ਪਾਏ ਉਹਨੇ ਕਿਸਾਨੀ ਅੰਦੋਲਨ ਤੋਂ ਲੈ ਕੇ, ਪਹਿਲਾਂ ਤੋਂ ਲੈ ਕੇ ਆ। ਕਈ ਲੀਡਰ ਕਹਿੰਦੇ ਸੀ ਟੋਲ ਖੜਾਇਆ ਸੀ, ਉਹ ਕਰਾਇਆ। ਇੱਥੋਂ ਤੱਕ ਸਾਡੇ ਧੂਰੀ ਦਾ ਐਮਐਲਏ ਉਹ ਕਹੂਗਾ ਮੈਂ ਟੋਲ ਮੈਂ ਐ ਕਰਿਆ। ਮੈਂ ਪਤਾ ਨਹੀਂ ਕਿੰਨੇ ਕੁ ਟੋਲਾਂ ਤੋਂ ਕਿੰਨੇ ਕੁ ਟੋਲ ਤੋੜਤੇ ਤੇ ਕਿੰਨੇ ਕੁ ਦੇ ਜਿਹੜੇ ਸੰਘਰਸ਼ ਅੱਜ ਤੱਕ ਕਰੇ ਨੇਗੇ। ਇਸ ਕਰਕੇ ਇਹ ਤੁਹਾਡੇ ਤੁਹਾਡੇ ਲਈ ਸੰਘਰਸ਼ ਅੱਜ ਤੱਕ ਦਾ ਜਾਰੀ ਨਹੀਂ, ਕਿੰਨੇ ਸਾਲਾਂ ਦਾ ਮੇਰਾ ਸੰਘਰਸ਼ ਜਾਰੀ ਕਰਿਆ ਹੋਇਆ। ਆਪਾਂ ਇੱਕ ਤਾਂ ਕਮੇਟੀ ਆਪਾਂ ਨੂੰ ਬਣਾਉਣੀ ਪੈਣੀ ਆ। ਇੱਕ ਦੂਜੀ ਗੱਲ ਆ, ਜਿਹੜੇ ਹੋਰ ਏਜੰਟਾਂ ਵਾਲੇ ਪੈਸੇ, ਹੋਰ ਏਜੰਟਾਂ ਵਾਲੇ ਆਏ ਨੇਗੇ, ਮੈਂ ਉਹਨਾਂ ਨਾਲ ਦੇਖਦਾ, ਮੈਂ ਉਹਨਾਂ ਨਾਲ ਗੱਲ ਕਰੂੰਗਾ ਇੱਥੇ ਬੈਠ ਕੇ ਵੀ ਤੁਸੀਂ ਪੈਸੇ ਦਿੰਦੇ ਹੋ ਕਿ ਕਿਵੇਂ ਕਰਨਾ, ਠੀਕ ਆ ਨਾ ਗੱਲ? ਇਸ ਤੋਂ ਬਾਅਦ ਨਹੀਂ ਤੁਹਾਡੇ ਬਾਹਰ ਅੱਗੇ ਪੱਕਾ ਧਰਨਾ ਲੱਗੂਗਾ, ਇਹ ਗੱਲ ਆ। ਤੇ ਦੂਜੀ ਗੱਲ ਇਹ ਆ ਵੀ ਲੋਕਾਂ ਨੂੰ ਲਾਮਬੰਦ ਕਿਵੇਂ ਕਰਨਾ, ਜਾਗਰੂਕ ਕਿਵੇਂ ਕਰਨਾ। ਅੱਜ ਜਿੰਨੇ ਵੀ ਤੁਸੀਂ ਮੀਡੀਆ ਵਾਲੇ ਸਾਡੇ ਭਰਾ ਆਏ ਹੋ, ਇਹ ਅੰਦੋਲਨ ਮੈਂ ਤੁਹਾਨੂੰ ਸਾਰੇ ਮੀਡੀਆ ਨੂੰ ਦੱਸ ਦੇਣਾ ਚਾਹੁੰਦਾ, ਇਹ ਅੰਦੋਲਨ ਵੱਡਾ ਹੋਊਗਾ ਜੇਕਰ ਸਾਡੇ ਮਸਲਿਆਂ ਦਾ ਹੱਲ ਨਾ ਹੋਇਆ। ਅਸੀਂ ਪੱਕਾ ਧਰਨਾ ਵਿੱਢਾਂਗੇ, ਚਾਹੇ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ, ਚਾਹੇ ਸਾਨੂੰ ਰੋਡ ਜਾਮ ਕਰਨਾ ਪਵੇ, ਅਸੀਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਪੰਜਾਬ ਦਾ ਸਭ ਤੋਂ ਵੱਡਾ ਮਾਫੀਆ ਤੇ ਪੰਜਾਬ ਦੇ ਵਿੱਚ ਪਿਆ ਹੋਇਆ ਸਭ ਤੋਂ ਵੱਡਾ ਗੰਦ ਹੈ, ਜਿਨ੍ਹਾਂ ਨੇ ਅੱਜ ਲੋਕਾਂ ਦੇ ਕਿੰਨੇ ਕਿੰਨੀਆਂ ਕੁੜੀਆਂ ਦੇ ਸੁਹਾਗ ਰੋਲ ਤੇ ਕਿੰਨੀਆਂ ਮਾਵਾਂ ਭੈਣਾਂ ਦੇ ਇਹਨਾਂ ਕਰਕੇ ਰਿਸ਼ਤੇ ਟੁੱਟ ਗਏ ਏਜੰਟਾਂ ਕਰਕੇ। ਕਿੰਨੀਆਂ ਦੇ ਕਿੰਨੀਆਂ ਮਾਵਾਂ ਮਰ ਗਈਆਂ, ਜਦੋਂ ਜਿਹੜੇ ਪੁੱਤ ਦੇ ਪੈਸੇ ਫਸੇ ਹੁੰਦੇ ਨਾ, ਉਹਦੀ ਮਾਵਾਂ ਕਿੰਨੀਆਂ ਮੇਰੇ ਕੋਲੇ ਆ ਕੇ ਰੋਏ ਨੇਗੇ, ਕਿੰਨੀਆਂ ਮਾਵਾਂ ਤੇ ਕਿੰਨੇ ਪਿਓ ਇਸ ਗਮ ਦੇ ਵਿੱਚ ਮਰ ਗਏ ਕਿ ਜਿਹੜੇ ਸਾਡੇ ਕੋਲੇ ਸਾਡੀ ਜੋੜੀ ਹੋਈ ਪੂੰਜੀ ਸੀ ਜਾਂ ਅਸੀਂ ਆਪਣਾ ਘਰ ਵੇਚ ਕੇ, ਆਪਣੀ ਦੁਕਾਨ ਵੇਚ ਕੇ ਅਸੀਂ ਪੈਸੇ ਦਿੱਤੇ ਨੇ, ਇਹਨਾਂ ਨੇ ਕਿੰਨਾ ਇਹਨਾਂ ਏਜੰਟਾਂ ਨੇ ਘਰ ਉਜਾੜਤੇ। ਇਹਨਾਂ ਏਜੰਟਾਂ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇਹਨਾਂ ਦੇ ਜਵਾਕ, ਇੱਕ ਮਿੰਟ, ਇਹਨਾਂ ਦੇ ਜਵਾਕ ਜਾਂਦੇ ਨੇਗੇ ਬਾਉਂਸਰਾਂ ਨਾਲ ਪੜਨ। ਇਹਨਾਂ ਕੋਲੇ ਮਹਿੰਗੀਆਂ ਮਹਿੰਗੀਆਂ ਗੱਡੀਆਂ, ਦੋ ਦੋ ਦਸ ਦਸ ਕਰੋੜ ਵਾਲੀਆਂ ਇਹਨਾਂ ਕੋਲੇ ਗੱਡੀਆਂ ਨੇ ਏਜੰਟਾਂ ਕੋਲੇ। ਕਿੱਥੋਂ ਆ ਗਈਆਂ ਇਹਨਾਂ?